ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਇਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜਰੂਰ ਵੇਖਿਓ।
आइए देखते हैं बैठ।
ਪੱਥਰੀ ਦੀ ਦਰਦ ਬਹੁਤ ਮਾੜੀ ਹੁੰਦੀ ਆ, ਮੈਨੂੰ ਪਤਾ ਤੇਰੇ ਹੋ ਰਹੀ ਆ। ਹਵਾ ਕਿੱਧਰ ਦੀ ਸੀ? ਮੈਂ ਇਹਦਾ ਗਾਣਾ ਸੁਣ ਕੇ ਆਉਣਾ। ਪਹਿਲਾਂ ਮੈਨੂੰ ਲੱਗਾ ਕਿਤੇ ਸਾਲਾ ਸਪਰੇਅ ਪੀ ਗਿਆ ਤਾਂ ਐਵੇਂ ਕਰੀ ਜਾਂਦਾ। ਮੈਨੂੰ ਪਤਾ ਕੀ ਲਿਖਿਆ ਇਹਨੇ, ਦੇਸ਼ ਦਾ ਭਵਿੱਖ ਲਿਖ ਲਿਆ ਵੀਰ। ਤੈਨੂੰ ਸਰਕਾਰਾਂ ਮਰਵਾ ਦੇਣਾ ਜ਼ਾਲਮਾ।
ਮਰਦੇ ਓਏ ਕਾਰਾਂ ਵਾਲੇ ਹੋਣੇ ਨੇ, ਮੈਂ ਸੱਚ ਆਖਾਂ।
ਕਸੂਰ ਤੇਰਾ ਨਹੀਂ, ਕਰੋਨਾ ਦੇ ਟੀਕੇ ਦਾ ਵਾ। ਇਹਨੂੰ ਤਾਂ ਕੋਈ ਗੁਪਤ ਰੋਗ ਲੱਗਦਾ ਵਾ।
ਦੋ ਗੱਲਾਂ ਕਰੀਏ ਪਿਆਰ ਦੀਆਂ।
ਪਤੰਦਰਾ, ਤੇਰੀ ਪੀਆਰ ਪੱਕੀ ਹੁਣ, ਭਾਵੇਂ ਗੱਲਾਂ ਕਰੀ ਜਾ ਭਾਵੇਂ ਹੱਸੀ ਜਾ। ਕਿਹੜੇ ਕਾਲੇ ਕੰਮਾਂ 'ਚ ਪੈ ਗਿਆ ਯਾਰਾ, ਬਦਲਾ ਲੈ ਲਿਆ ਕਾਲਿਆਂ ਤੋਂ।
ਆਜਾ ਗੱਲਾਂ ਕਰੀਏ, ਆਜਾ ਗੱਲਾਂ ਕਰੀਏ।
ਤੈਨੂੰ ਵੀ ਕਾਲੇ ਪਾਣੀ ਦੀ ਸਜ਼ਾ ਹੋ ਗਈ। ਉਹ ਕਿਵੇਂ ਆ ਸਿੰਘ?
ਮਾਤਾ ਚਾਹ ਲਈ ਆਉਣੀ ਏ। ਓਹੋ, ਆਹ ਕੀ ਉੱਤੇ ਰੱਖ ਲਈ ਏ? ਪੈਸੇ ਕਾਹਲੀ ਮਾਤਾ ਰੱਖ ਲਈ?
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਇਹ ਚੀਜ਼ ਕੀ ਆ। ਵੈਸੇ ਤੂੰ ਗਰੀਬ ਹੀ ਠੀਕ ਸੀ।
ਨਾਲ ਗ੍ਰਾਮ ਜਾਣਾ ਦੇ ਆਹ ਕੁਛ ਡਿੱਗੇ ਰਾਤ ਦੇ ਪਏ ਸੀ, ਚੱਕ ਲਾ ਮਾਤਾ, ਇਹ ਵੀ ਚੁੱਕ ਲਾ। ਹੈਂ, ਉਹ ਰਾਤ ਦੇ ਪਏ ਰਹਿ
ਮਾਤਾ ਹਰ ਵੀਡੀਓ 'ਚ ਡੀਜੇ ਵਾਲੇ ਵਾਂਗੂ ਪੈਸੇ ਚੱਕਣ ਰੱਖੀ ਆ। ਮਾਤਾ, ਇਹਨਾਂ ਪੈਸਿਆਂ ਨਾਲ ਦਿਮਾਗ ਟੈਸਟ ਕਰਾ ਇਹਦਾ।
ਰਹਿ ਗਏ ਆ ਕਿਤੇ ਮੈਨੂੰ ਲੱਗਦਾ। ਆਹ ਫਾੜਾ ਲੈ ਜਾ ਉੱਤੇ, ਪਤਾ ਨਹੀਂ ਇਹ ਕਿਵੇਂ। ਅੱਛਾ, ਪਲੇਟ ਦੇ ਪਏ ਰਹਿ ਗਏ।
ਬਾਈ, ਕੌਨਫੀਡੈਂਸ ਵੇਚਣਾ ਕਿ ਦੱਸ? ਬਾਹਲੇ ਵੱਖਰੇ ਤਰੀਕੇ ਨਾਲ ਭੁਰਦਾ ਪਤੰਦਰ।
24 ਸਾਲ ਹੋ ਗਏ ਮੇਰੇ ਪਿਓ ਨੂੰ ਗਾਉਂਦੇ ਨੂੰ। ਵਰਲਡ ਦਾ ਜਿਹੜਾ ਮਰਜ਼ੀ ਡਿਊਟ ਸਿੰਗਰ ਆਵੇ, ਮੈਂ ਨਾਂ ਨੂੰ ਨਹੀਂ ਲੈਂਦਾ।
ਮੰਗ ਕੇ ਬੀੜੀਆਂ ਪੀਣ ਵਾਲੇ ਰਲ ਮਿਲਾ ਕੇ ਦੋਵੇਂ ਪਾਗਲ ਹੀ ਨੇ।
ਇੱਕ ਵਾਰ ਇੱਥੇ ਖਾਲਾ ਮੇਰੇ ਪਿਓ ਦਾ, ਦੂਜੇ ਪਾਸੇ ਉੱਤੇ ਸੰਗਤ ਹੋਵੇ ਸੁਰੀਲੀ ਸੁਣਨ ਵਾਲੀ।
ਸੰਗਤ ਸੁਰੀਲੀ ਵੀ ਹੁੰਦੀ ਆ, ਕੀ ਕਹਿੰਦੇ ਆ ਭੈਣ ਦਿਆ ਯਾਰਾ। ਵਿਹੜੇ ਵਾਲਾ ਸ਼ਬਦ ਇਹਨਾਂ ਕਰਕੇ ਬਣਿਆ ਵਾ। ਬੁੱਲ੍ਹਾਂ ਤੇ ਸਕਿਨ ਲਾਈਟ ਲਾਇਆ ਕਰ ਬਾਬਾ, ਸੰਗਤ ਨੂੰ ਛੱਡ। ਵੀਰੇ, ਗਲਤ ਨਾ ਬੋਲੋ, ਜੀਭ ਵਾਲੀ ਗੋਲੀ ਦਾ ਅਸਰ ਆ ਹੁਣ।
ਅੱਜ ਸ਼ਾਮ ਨੂੰ ਵੱਢਣਾ ਬੱਕਰਾ, ਤੂੰ ਖੋਬਾ ਖੇੜੀ ਚੰਨੀ ਵੀਰ ਕੋਲੇ ਆ ਜਾਣੀ, ਟਮਾਟਰਾਂ ਤੜਕਾ
ਹੁਣ ਮੈਨੂੰ ਪੱਕਾ ਯਕੀਨ ਹੋ ਗਿਆ ਤੇਰੇ ਹਿੱਲ ਪਈ ਹੋਈ ਆ। ਵੀਰੇ, ਮੈਂ ਤੇਰਾ ਬਹੁਤ ਵੱਡਾ ਫੈਨ ਆ, ਕਦੋਂ ਆਉਣਾ ਲੁਧਿਆਣੇ ਟ੍ਰੇਨ ਥੱਲੇ? ਵੀਰੇ, ਤੂੰ ਹੜ੍ਹਾਂ ਵਿੱਚ ਕਿਉਂ ਨਹੀਂ ਰੁੜਿਆ?
ਲਾ ਛੱਡਿਆ, ਤੂੰ ਖੋਬਾ ਖੇੜੀ ਕੋਲੇ ਆ ਜਾਣੀ, ਤੜਕਾ ਲਾ ਛੱਡਿਆ। ਲਵ you ਚੰਨੀ ਵੀਰੇ।
ਕੀ ਫਾਇਦਾ ਇੰਨੇ ਗਰੁੱਪਾਂ ਦਾ ਜੇ ਮੇਰੇ ਵੱਡੇ ਵੀਰ ਦਾ ਜ਼ਿੰਮੇਵਾਰੀ ਨਹੀਂ ਚੁੱਕਦਾ? ਕਰਤਾ ਦਿਨ ਖਰਾਬ, ਸਵੇਰੇ ਸਵੇਰੇ ਆ ਗਿਆ। ਤੇਰੇ ਸਿਰ ਤੇ 100 ਜੁੱਤੀ ਮਾਰ ਕੇ ਇੱਕ ਗਿਣੇ ਬੰਦਾ। ਕਚੀਚੀਆਂ ਲੈ ਲੈ ਗਾਉਂਦਾ ਚੋਬਰ। ਸੁਰਾਂ ਦੇ ਬਾਦਸ਼ਾਹ ਸੋਨੂ ਸੀਤੋ ਵਾਲਾ ਜੀ। ਸਾਲਾ ਬੋਲਦਾ ਘੱਟ, ਵਾਈਬ੍ਰੇਸ਼ਨ ਜ਼ਿਆਦਾ ਕਰਦਾ। ਛੋਟੇ ਬੱਚਿਆਂ ਵਾਂਗੂ ਇੱਕ ਗੱਲ ਦੇ ਪਿੱਛੇ ਹੀ ਪੈ ਜਾਂਦਾ। ਪਤੰਦਰ ਨੂੰ ਸੁਰ ਚ ਲਿਆ ਕੇ ਹੀ ਛੱਡਣਗੇ।
ਤੈਨੂੰ ਜਾਅਲੀ ਵੋਟਾਂ ਪਾ ਕੇ ਵੀ ਸਰਪੰਚ ਬਣਾ ਦੂੰਗੀ, ਤੈਨੂੰ ਜਾਅਲੀ ਵੋਟਾਂ ਪਾ ਕੇ ਵੀ ਸਰਪੰਚ।
ਫਿਰ ਗੁਲਾਬ ਸਿੱਧੂ ਨੇ ਸਰਪੰਚ ਵੀ ਕੁੱਟਣਾ। ਸਰਪੰਚ ਬਣ ਕੇ ਪਹਿਲੀ ਗ੍ਰਾਂਟ ਤੇਰੇ ਦੰਦਾਂ ਤੇ ਲਾਉਣੀ ਆ। ਐਵੇਂ ਨਾ ਗੱਲਾਂ ਚ ਆ ਜਾਈਂ, ਤੇਰੀ ਢੂਈ ਕਟਵਾਊਗੀ।
ਤੈਨੂੰ ਜਾਅਲੀ ਵੋਟਾਂ ਪਾ ਕੇ ਵੀ ਸਰਪੰਚ ਬਣਾ ਦੂੰਗੀ, ਤੈਨੂੰ ਜਾਅਲੀ ਵੋਟਾਂ ਪਾ ਕੇ ਵੀ ਸਰਪੰਚ।
ਇਹਦੀਆਂ ਵੋਟਾਂ ਤੇ ਮੋਦੀ ਜਿੱਤਿਆ ਸੀ। ਹਿੱਕ 'ਚ ਲੱਤਾਂ ਵੱਜਣ ਵਾਲੀਆਂ, ਬਸ ਠਹਿਰ ਜਾ। ਚੋਣ ਕਮਿਸ਼ਨ ਨੂੰ ਬੇਨਤੀ ਹੈ, ਇਹਦਾ ਕੋਈ ਹੱਲ ਕਰੋ ਪਹਿਲਾਂ। ਸਰਪੰਚ ਬਣਾ ਕੇ ਨਾਲੇ ਤਾਂ ਪਹਿਲਾਂ ਇਹਨੇ ਕੁੱਟ ਖਾਣੀ ਆ, ਨਾਲੇ ਤੈਨੂੰ ਪਾਉਣੀ ਆ। ਪਹਾੜੀ ਬੱਕਰਾ, ਇਹ ਹੈ ਕੀ ਆ ਸ਼ਤਰਮੁਰਗ ਜਿਹਾ? ਬਾਈ, ਜੇ ਮੈਨੂੰ ਘਰਦਿਆਂ ਦਾ ਡਰ ਨਾ ਹੁੰਦਾ, ਮੈਂ ਘਰ ਦਾ ਫੋਨ ਭੰਨ ਦੇਣਾ ਸੀ। ਭੁੱਖੀ ਬਿੱਲੀ ਵਰਗਾ ਮੂੰਹ ਕੀਤਾ ਇਹਨੇ। ਵਿਹੜੇ ਵਾਲੇ ਭੁੱਖੇ ਨੰਗੇ ਆ ਮੇਰੇ। ਗਰੀਬਾਂ ਦਾ ਮੰਜੇ ਦੱਤ। ਵੀਰ, ਸਹੁੰ ਲੱਗੇ ਬਿੱਲੀਆਂ ਫੜਨ ਵਾਲਾ ਲੱਗਦਾ ਵਾ।
ਦੇ ਵਿੱਚ ਤੰਦਰੁਸਤੀ ਰੱਖਿਓ, ਅੰਗ ਸੰਗ ਰਿਓ ਸਹਾਈ।
ਪਟਿਆਲਾ ਸ਼ਾਹੀ ਨਾ ਨਾ ਧੱਕੇਸ਼ਾਹੀ। ਪ੍ਰੋਗਰਾਮ ਮੁੱਕ ਗਿਆ ਪਰ ਲੜ ਨਹੀਂ ਮੁੱਕਣੇ। ਸਾਲੇ ਨੇ ਸਮੁੰਦਰੀ ਲੁਟੇਰਾ ਹੀ ਬਣਾਤਾ।
ਬਰਕਤ ਰੱਖਿਓ ਮਿਹਨਤ ਦੇ ਵਿੱਚ, ਥਾਂ ਤੇ ਲੱਗੇ ਕਮਾਈ।
ਸੱਜੀ ਅੱਖ ਤੇ ਕਿਤੇ ਭਰਿੰਡ ਤਾਂ ਨਹੀਂ ਲੜਿਆ? ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ, ਆਪੇ ਅੱਖ ਠੀਕ ਹੋ ਜੂ।
ਤੂੰ ਵੱਡਾ ਤੇ ਤੇਰੀਆਂ ਵੱਡੀਆਂ ਵਡਿਆਈਆਂ।
ਪੂਰੀ ਅੱਖ, ਪੂਰਾ ਕੰਨ, ਪੂਰਾ ਯਾਦ ਰੱਖੀਂ ਛੋਟੇ ਵੀਰ। ਬਾਈ ਨੇ ਕਿਹਾ ਸੀ ਮੈਂ ਸਾਰੀ ਦੁਨੀਆ ਨੂੰ ਇੱਕ ਅੱਖ ਨਾਲ ਵੇਖਾਂਗਾ।
ਗੁੱਸੇ ਮੈਂ ਹੋਤੀ ਹੈ ਤੂੰ ਜਬ ਸੋਹਣੀਏ, ਲੱਗਤੀ ਹੈ ਕੰਗਣਾ ਰੌਤ ਰੇ।
ਵਿਚਾਰੇ ਭੰਗੜੇ ਵਾਲਿਆਂ ਦੀ ਕਿਸ਼ਤ ਅੜੀ ਹੋਣੀ ਆ ਲੱਗਦਾ। ਭੰਗੜੇ ਗਰੁੱਪ ਵਾਲਿਆਂ ਦਾ ਹੌਸਲਾ ਹੀ ਆ। ਗਾਣਾ ਤੂੰ ਗਾਇਆ, ਸ਼ਰਮ ਮੈਨੂੰ ਆਈ ਜਾਂਦੀ ਆ।
ਰੀਝ ਕਰ ਦੀ ਹੈ ਤੂਨੇ ਸਭੀ ਦਿਲ ਕੇ, ਕਰਤੇ ਹੈਂ ਆਪਕੋ ਸਲੂਟ ਰੇ।
ਬਾਈ, ਜਿਹੜੇ ਵੀਰ ਉੱਪਰ ਨੱਚ ਰਹੇ, ਕਿਰਪਾ ਕਰਕੇ ਰੋੜੇ ਮਾਰੋ ਇਹਦੇ। ਅਫਸੋਸ ਹੋ ਰਿਹਾ, ਇਹ ਗੀਤ ਹਿੱਟ ਕਿਉਂ ਨਹੀਂ ਹੋਇਆ।
ਮਰੀਜ਼ ਕਰ ਦੀ ਹੈ ਤੂਨੇ ਸਭੀ ਦਿਲ ਕੇ, ਕਰਤੇ ਹੈਂ ਆਪਕੋ ਸਲੂਟ ਰੇ।
ਨੱਚਣ ਵਾਲੀ ਤਾਂ ਕੋਈ ਗੱਲ ਨਹੀਂ ਸੀ। ਸ਼ਰੇਆਮ ਪੰਜਾਬੀ ਭੰਗੜੇ ਦੀ ਬੇਅਦਬੀ ਹੋ ਰਹੀ ਆ।
90% ਇੱਥੇ ਨੈਗੇਟਿਵਿਟੀ ਆ ਨੀ, ਮੈਂ ਲੋਕਾਂ ਦੀਆਂ ਸੁਣਾਂ, ਮੈਨੂੰ ਇੰਨੀ ਕਿੱਥੇ ਵੇਲ।
ਬਰਾਈਟਨੈਸ ਕਰੀਂ ਮਾੜੀ ਜਿਹੀ, ਐਨਕ ਲਾਉਣ ਵਾਲੀ ਕੋਈ ਗੱਲ ਨਹੀਂ ਸੀ।
90% ਇੱਥੇ ਨੈਗੇਟਿਵਿਟੀ ਆ ਨੀ, ਮੈਂ ਲੋਕਾਂ ਦੀਆਂ ਸੁਣਾਂ, ਮੈਨੂੰ ਇੰਨੀ ਕਿੱਥੇ ਵੇਲ।
90% ਅੱਖ ਬੰਦ ਕਰਕੇ ਦੇਖੋ, ਦੰਦ ਹੀ ਦਿਖਦੇ ਆ। ਬਰਾਈਟਨੈਸ ਤਾਂ 100 ਕੀਤੀ ਆ, ਪਰ ਸਾਫ਼ ਫੇਰ ਵੀ ਨਹੀਂ ਦਿਖ ਰਹੀ। ਲਿਪਸਟਿਕ ਦਾ ਰੰਗ ਦੱਸਣ ਵਾਲੇ ਨੂੰ 1 ਲੱਖ ਇਨਾਮ।
ਸੋਹਣਾ ਮੁੰਡਾ ਸਰਦਾਰ ਹੋਵੇ, ਨਾਲ ਛੈਲ ਛਬੀਲੀ ਨਾਰ ਹੋਵੇ, ਵਿੱਚ ਦੋਹਾਂ ਬੜਾ
ਉਹ ਤਾਂ ਗੱਲ ਠੀਕ ਆ, ਪਰ ਸੋਹਣਾ ਮੁੰਡਾ ਕਿੱਥੇ ਆ? ਜੇ ਤਾਰੀਫ ਨਹੀਂ ਕਰ ਸਕਦੇ, ਮੰਦਾ ਚੰਗਾ ਬੋਲ ਦਿਓ ਇਹਨੂੰ।
ਪਿਆਰ ਹੋਵੇ, ਆਪੇ ਸੁੱਖ ਦਾ ਫੇਰ ਸੰਸਾਰ ਹੋਵੇ।
ਬੈਂਗਣ ਆਲੂ ਪੁਰੀਆ। ਗੋਤਾਖੋਰ ਲੱਗਣ ਦਿਆ ਉਸਤਾਦ ਤੂੰ।
Thank you ਜੀ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Thank you so much.
ਜੇ ਵਧੀਆ ਲੱਗਿਆ ਤਾਂ ਗਾਲ ਜ਼ਰੂਰ ਕੱਢਿਓ ਇਹਨੂੰ। ਜੇ ਵਧੀਆ ਲੱਗਿਆ, ਬਲੌਕ ਕਰ ਦਿਓ, ਰਿਪੋਰਟ ਵੀ ਨਾਲ ਕਰ ਦਿਓ।
ਐਸੇ ਐਸੇ ਬੰਦਿਆਂ ਗੇਲ ਗਹਿਰੇ ਤਾਲੁਕਾਤ, ਪਹਿਲਾਂ ਮਿਹਨਤ ਕਰੀ ਸੈ, ਅੱਜ ਜੀ ਸਾ ਯਾਰਾ, ਲਾਗੂ ਲਾਸੀ।
ਚਿਪਕਲੀ ਸਪਾਟਾ। ਅੰਨ੍ਹੇ ਹੋ ਜਾਂਦੇ ਆ ਖਾ ਕੇ।
ਕੀ ਸਾ ਯਾਰਾ, ਰਹੇ ਗੱਡੀ ਘੋੜੇ ਆਲੇ, ਸਾਰੇ ਸ਼ੌਕ ਪੂਰੇ ਹੋ ਰੇ, ਘਰਾਂ ਬੈਠੇ ਬੈਠੇ ਡਾਲਰ ਹਮ ਪੀਸਾ ਯਾਰਾ।
ਨਛੱਤਰ ਗਿੱਲ ਨੇ ਵੀ ਆ ਜਾਣਾ ਸੀ ਹੁਣੇ ਹੀ। ਇਹਨੂੰ ਕਹਿੰਦੇ ਆ ਕੰਧਾਂ ਤੇ ਕੁੱਤੀਆਂ ਚਾੜ੍ਹਨੀਆਂ। ਮਕਾਨ ਤੁੜਵਾਉਣ ਲਈ ਸੰਪਰਕ ਕਰੋ। ਹਾਂਜੀ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਆ, ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਤੇ ਨਾਲੇ ਇੱਕ ਹੋਰ ਗੱਲ, ਇਹ ਵੀਡੀਓ ਸਿਰਫ ਮਨੋਰੰਜਨ ਲਈ ਹੁੰਦੀ ਹੈ, ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਹੁੰਦੀ, ਇਸ ਲਈ ਇਸ ਵੀਡੀਓ ਨੂੰ ਹਾਸੇ ਵਿੱਚ ਹੀ ਲਿੱਤਾ ਜਾਵੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.